ਮਸ਼ਹੂਰ ਇੰਸਟਾਗ੍ਰਾਮ ਇਨਫਲੂਐਂਸਰ ਕਾਰਤਿਕ ਬੱਗਣ ਦਾ 23 ਅਗਸਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਦੋਸ਼ੀਆਂ ਦੀ ਭਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਵੀ ਪਰਿਵਾਰਕ ਮੈਂਬਰਾਂ ਨੂੰ ਇਹ ਆਸ਼ਵਾਸਨ ਦਿੱਤਾ ਗਿਆ ਕਿ ਦੋਸ਼ੀਆਂ ਨੂੰ ਜਿਹੜਾ ਹੈ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ। ਸ਼ੁੱਕਰਵਾਰ ਨੂੰ ਕਾਰਤਿਕ ਬੱਗਣ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਅੱਜ ਐਤਵਾਰ ਨੂੰ ਉਸ ਦੀ ਆਤਮਿਕ ਸ਼ਾਂਤੀ ਦੇ ਲਈ ਪਾਠ ਦਾ ਭੋਗ ਲੁਧਿਆਣਾ ਦੇ ਕਿੰਗ ਪੈਲੇਸ ਸੁੰਦਰ ਨਗਰ ਦੇ ਵਿੱਚ ਰੱਖਿਆ ਗਿਆ। ਸਾਡੇ ਨਾਲ ਚੌਧਰੀ ਯਸ਼ਪਾਲ ਜੀ ਮੌਜੂਦ ਨੇ। ਯਸ਼ਪਾਲ ਜੀ, ਕਾਰਤਿਕ ਬੱਗਣ ਜੋ ਕਿ ਬਹੁਤ ਹੀ ਫੇਮਸ ਸੀ, ਇਨਫਲੂਐਂਸਰ ਸੀ ਇੰਸਟਾਗ੍ਰਾਮ ਤੇ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਕਿਸ ਤਰੀਕੇ ਦੇ ਨਾਲ ਇਨਸਾਫ ਜਿਹੜਾ ਹੈ ਉਸ ਨੂੰ ਮਿਲੇਗਾ?
ਤਰੀਕਾ ਤਾਂ ਦੇਖੋ, ਹੁਣ ਸਾਡੀ ਜਿਹੜੀ ਉਸ ਦਿਨ ਦੀ 23 ਤਰੀਕ ਸ਼ਨੀਵਾਰ ਤੋਂ ਨਿਗਾਹ ਜਿਹੜੀ ਹੈ ਲੁਧਿਆਣਾ ਪੰਜਾਬ ਪੁਲਿਸ, ਲੁਧਿਆਣੇ ਦੇ ਕਮਿਸ਼ਨਰ ਸਪਨ ਸ਼ਰਮਾ ਜੀ ਵੱਲ ਹੈ ਕਿ ਕਦੋਂ ਸਾਨੂੰ ਸਾਡੇ ਉਸ ਪਿਆਰੇ ਬੇਟੇ ਦਾ ਕਾਤਲਾਂ ਨੂੰ ਸਜ਼ਾ ਦਿੱਤੀ, ਫੜ ਕੇ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਸਾਡਾ ਧਿਆਨ ਤਾਂ ਸਾਰੇ ਪਰਿਵਾਰ ਦਾ, ਸਾਰੇ ਉਹਦੇ ਦੋਸਤਾਂ ਦਾ, ਰਿਸ਼ਤੇਦਾਰਾਂ ਦਾ ਸਾਰਾ ਧਿਆਨ ਜਿਹੜਾ ਲੁਧਿਆਣਾ ਪੁਲਿਸ ਵੱਲ ਹੈ। ਬੜੀ ਅਸੀਂ ਬੇਸਬਰੀ ਨਾਲ ਦੇਖ ਰਹੇ ਵੀ ਕਦੋਂ ਉਹਨਾਂ ਨੂੰ ਅਰੈਸਟ ਕਰਕੇ ਉਹਨੂੰ ਸਜ਼ਾ ਦਿੰਦੇ।
ਸੋ ਤੁਹਾਡੇ ਨਾਲ ਕਿੱਦਾਂ ਦਾ ਰਿਸ਼ਤਾ ਸੀ ਉਸ ਦਾ? ਜਦੋਂ ਦਾ ਜੰਮਿਆ ਉਹ ਤੁਹਾਡੇ ਹੀ ਹੱਥਾਂ ਦੇ ਵਿੱਚ ਖੇਡਿਆ ਕੁੱਦਿਆ?
ਬਿਲਕੁਲ, ਮੇਰਾ ਭਤੀਜਾ ਸੀ ਤੇ ਸਾਡੇ ਹੱਥਾਂ 'ਚ ਜੰਮਿਆ।
ਸੋ ਕਿਵੇਂ ਦਾ ਸੁਭਾਅ ਸੀ ਉਸਦਾ? ਕਿਉਂਕਿ ਲੋਕ ਆਪਣਾ ਸੋਸ਼ਲ ਮੀਡੀਆ ਤੇ ਬੜੀਆਂ ਗੱਲਾਂ ਕਰਦੇ ਕਿ ਦੋਸ਼ੀਆਂ ਨੂੰ ਗਾਲਾਂ ਕੱਢਦਾ ਸੀ, ਮੰਦਾ ਬੋਲਦਾ ਸੀ, ਇਸ ਕਰਕੇ ਜਿਹੜਾ ਮਾਰਿਆ। ਕੀ ਉਹ ਇੱਦਾਂ ਦਾ ਸੀਗਾ, ਇੱਦਾਂ ਦਾ ਸੁਭਾਅ ਸੀ ਉਸਦਾ?
ਤਾਂ ਸੁਭਾਅ ਤਾਂ ਬੜਾ ਪਿਆਰਾ ਸੁਭਾਅ ਸੀ। ਐਵੇਂ 3 ਲੱਖ ਲੋਕ ਉਹਦੇ ਫੋਲੋਅਰ ਨਹੀਂ ਬਣ ਗਏ। ਜੋ ਕੋਈ ਵੀਡੀਓ ਪਾਉਂਦਾ ਸੀ, ਫੋਟੋ ਪਾਉਂਦਾ ਸੀ ਤੇ 20-20 ਲੱਖ ਉਹਦੇ ਵਿਊ ਹੁੰਦੇ ਸੀ। ਤੇ ਉਹਦੇ 'ਚ ਕੋਈ ਐਸਾ ਗੁਣ ਸੀ, ਕੋਈ ਲੜਾਕੇ ਬੰਦੇ ਨੂੰ, ਕੋਈ ਬਦਮਾਸ਼ ਨੂੰ, ਕੋਈ ਗੈਂਗਸਟਰ ਨੂੰ 3 ਲੱਖ ਲੋਕ ਜਿਹੜੇ ਆ ਉਹਦੇ ਫੋਲੋਅਰ ਹੋ ਸਕਦੇ ਆ? ਬੜੇ ਵੱਡੇ ਵੱਡੇ ਲੋਕ ਆ ਜਿਹੜੇ ਉਹ ਉਹਦੇ ਇੰਨਾ ਲੋਕਾਂ ਦੇ ਨਾਲ ਪਿਆਰ ਨਹੀਂ ਬਣਾ ਸਕੇ। ਇਹਦੀ ਛੋਟੀ ਜਿਹੀ ਉਮਰ ਹੈ 22 ਸਾਲ ਦੀ, ਤੇ ਮਾੜਾ ਮੋਟਾ ਤਾਂ ਹਰ ਬੱਚਾ, ਤੁਸੀਂ, ਮੈਂ ਜਾਂ ਕੋਈ ਹੋਰ, ਜਾਂ ਸਾਡੇ ਵੱਡੇ ਲੁਧਿਆਣੇ ਦੇ ਇੱਥੇ ਆਫੀਸਰ, ਪੰਜਾਬ ਦੇ ਆਫੀਸਰ, ਦੇਸ਼ ਦੇ ਪ੍ਰਧਾਨ ਮੰਤਰੀ, ਜਿਹੜੀ ਛੋਟੀ ਬਚਪਨ ਦੇ ਵਿੱਚ ਤਾਂ ਸਾਰੇ ਬੱਚੇ ਕਿਤੇ ਨਾ ਕਿਤੇ ਸਕੂਲ ਟਾਈਮ 'ਚ, ਮੁਹੱਲੇ 'ਚ ਕੋਈ ਮਾੜੀ ਮੋਟੀਆਂ ਸ਼ਰਾਰਤਾਂ ਇਹ ਚੱਲਦੀਆਂ, ਨੋਰਮਲ ਗੱਲਾਂ ਇਹ ਤਾਂ ਲਾਈਫ ਦੀਆਂ। ਤੇ ਇਸ ਗੱਲ ਨੂੰ ਇਸ਼ੂ ਬਣਾ ਲੈਣਾ ਤੇ ਮੈਂ ਸਮਝਦਾ ਵੀ ਇੱਕ ਉਹਨਾਂ ਦੇ ਅੰਦਰ ਵੀ ਇੱਕ ਜੈਲਸੀ ਹੈ ਵੀ ਇਹ ਇੰਨਾ, ਕਿਉਂਕਿ ਮੈਂ ਸਮਝਦਾ ਕਿ ਜਿਹੜੇ ਇੱਕ ਦੋ ਕੋਈ ਚੈਨਲ, ਸਾਰੇ ਚੈਨਲਾਂ ਨੇ ਨਹੀਂ, ਇੱਕ ਦੋ ਬੰਦਿਆਂ ਨੇ, ਇੱਕ ਦੋ ਚੈਨਲਾਂ ਨੇ ਗੱਲ ਕੀਤੀ, ਤੇ ਮੈਨੂੰ ਜਿੱਥੇ ਤੱਕ ਉਮੀਦ ਆ ਵੀ ਉਹ ਚੈਨਲਾਂ ਦੇ ਵੀ ਜਿਹੜੇ ਆ ਵਿਊ ਜਿਹੜੇ ਆ 20 ਲੱਖ ਨਹੀਂ ਹੋਣਗੇ ਤੇ ਉਹਨਾਂ ਨੂੰ ਲਾਇਕ ਵੀ 3 ਲੱਖ ਨਹੀਂ ਕਰਦੇ ਹੋਣਗੇ।
ਸੋ ਕੋਈ ਦੁਸ਼ਮਣੀ ਸੀ ਪਹਿਲਾਂ, ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਕਾਲਸ ਆਈਆਂ ਹੋਣ, ਉਸ ਨੂੰ ਕੋਈ ਧਮਕੀਆਂ ਮਿਲੀਆਂ ਹੋਣ ਇਸ ਤੋਂ ਪਹਿਲਾਂ, ਮਾਰਨ ਤੋਂ ਪਹਿਲਾਂ ਕੁਛ ਇੱਦਾਂ ਦਾ ਹੋਇਆ ਸੀ?
ਸਾਡੇ ਧਿਆਨ 'ਚ ਤਾਂ ਕਦੀ ਇਹਨੇ ਗੱਲ ਹੀ ਨਹੀਂ ਕੀਤੀ। ਹੋ ਸਕਦਾ ਕਿਤੇ ਬਾਹਰ ਬੱਚਿਆਂ ਦੀ ਮਾੜੀ ਮੋਟੀ, ਆਮ ਤੌਰ 'ਤੇ ਤੁਸੀਂ ਸਮਝਦੇ ਕਿ ਜਦੋਂ ਕੋਈ ਵੀ ਬੰਦਾ ਕੋਈ ਤਰੱਕੀ ਕਰਦਾ ਤੇ ਉਹ ਮਾੜੀ ਮੋਟੀ ਲੋਕਾਂ ਨੂੰ ਜਾਂ ਚਾਹੇ ਦੋਸਤ ਹੀ ਹੋਣ ਨਾਲ, ਕਈ ਵਾਰੀ ਰਿਸ਼ਤੇਦਾਰ ਵੀ ਕੋਈ ਇੱਦਾਂ ਦੇ ਜੈਲਸੀ ਵਾਲੇ ਆ ਜਾਂਦੇ, ਹੋ ਸਕਦੀ ਕਿਸੇ ਨੂੰ ਕੋਈ ਜੈਲਸੀ ਹੋਵੇ। ਸਾਨੂੰ ਤਾਂ ਇਹੀ ਮਹਿਸੂਸ ਹੁੰਦਾ ਵੀ ਜੈਲਸੀ ਦਾ ਕਾਰਨ ਸੀ।
ਸੋ ਪਰਿਵਾਰਕ ਮੈਂਬਰਾਂ ਨੂੰ ਵੀ ਕੁਝ ਨਹੀਂ ਪਤਾ ਲੱਗਿਆ ਕਿ ਹਾਂ ਕਿਉਂ ਜਿਹੜਾ ਕਾਰਤਿਕ ਨੂੰ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ?
ਨਹੀਂ, ਸਾਨੂੰ ਨਹੀਂ ਕੋਈ ਪਤਾ ਲੱਗਿਆ। ਤਾਂ ਪੁਲਿਸ ਵੱਲੋਂ ਵੀ ਉਹਨਾਂ ਨੇ ਕਿਹਾ ਵੀ ਆਇਡੈਂਟੀਫਾਈ ਕਰ ਲਏ ਅਸੀਂ, ਤੇ ਅਸੀਂ ਫਿਰ ਥੋੜ੍ਹਾ ਜਿਹਾ ਹੁਣ ਬਿਜੀ ਹੋਣ ਕਰਕੇ ਧਿਆਨ ਨਹੀਂ ਕੀਤਾ ਉੱਧਰ। ਹੁਣ ਇੱਧਰੋਂ ਭੋਗ ਤੋਂ ਬਾਅਦ ਅਸੀਂ ਜਾਵਾਂਗੇ ਪੁਲਿਸ ਤੋਂ।
ਸੋ ਕਿੱਦਾਂ ਦਾ ਸੁਭਾਅ ਜਿਹੜਾ ਉਸ ਦਾ ਆਪ ਬਿਆਨ ਕਰਦਾ ਸੀ? ਜਦੋਂ ਉਸ ਦਾ ਅੰਤਿਮ ਸੰਸਕਾਰ ਸੀ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਸੀ ਉਸ ਦੇ ਅੰਤਿਮ ਸੰਸਕਾਰ ਤੇ ਪਹੁੰਚੇ। ਇਹੀ ਪਿਆਰ ਖੱਟ ਕੇ ਜਿਹੜਾ ਉਹ ਗਿਆ ਇਸ ਦੁਨੀਆ ਤੋਂ।
ਮੈਂ ਬੜੇ ਬੜੇ ਵੱਡੇ ਲੋਕਾਂ ਦੇ ਸੰਸਕਾਰਾਂ 'ਤੇ ਗਿਆ, ਇੰਨਾ ਕਦੀ ਰਸ਼ ਨਹੀਂ ਦੇਖਿਆ, ਇੰਨਾ ਲੋਕਾਂ ਦੇ ਅੰਦਰ ਪਿਆਰ ਨਹੀਂ ਦੇਖਿਆ। ਔਰ ਤੁਸੀਂ ਦੇਖਦੇ ਵੀ ਇੰਨਾ, ਤੁਸੀਂ ਆਪ ਵੀ ਦੇਖਿਆ ਵੀ ਕਿੰਨਾ ਲੋਕਾਂ ਦੇ ਅੰਦਰ ਰੋਸ ਸੀ, ਉਹਦੇ ਨਾਲ ਪਿਆਰ ਸੀ। ਸਾਰੇ ਲੋਕ ਜਿੰਨੇ ਉਹਦੇ ਦੋਸਤ ਰਿਸ਼ਤੇਦਾਰਾਂ ਨੇ ਤਾਂ ਚਲੋ ਪਰਿਵਾਰ ਨੇ ਤਾਂ ਰੋਣਾ ਹੀ ਆ, ਉਹਦੇ ਦੋਸਤ ਵੀ ਰੋ ਰਹੇ ਸੀ, ਉਹਦੇ ਫੋਲੋਅਰ ਵੀ ਰੋ ਰਹੇ ਸੀ। ਇਹ ਇੱਕ ਪਿਆਰ ਹੀ ਹੈ। ਤੇ
ਪਰਿਵਾਰਕ ਮੈਂਬਰਾਂ ਦੇ ਕੀ ਹਾਲਾਤ ਆ ਹੁਣ? ਕਿਉਂਕਿ ਭੈਣ ਜਿਹੜੀ ਹੈ ਕਾਰਤਿਕ ਦੀ ਉਹ ਬਹੁਤ ਜ਼ਿਆਦਾ ਰੋ ਰਹੀ ਸੀ। ਇੱਕ ਭਰਾ ਚਲਾ ਗਿਆ ਜਿਸ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਹੈ, ਜਿਸ ਨੇ ਭੈਣ ਦੀ ਰੱਖਿਆ ਕਰਨੀ ਹੈ, ਅੱਜ ਉਹ ਭਰਾ ਇਸ ਦੁਨੀਆ ਤੇ ਨਹੀਂ ਰਿਹਾ, ਕਿਉਂਕਿ ਵਿਦੇਸ਼ ਦੇ ਵਿੱਚ ਵੀ ਰਹਿੰਦੀ ਸੀ ਭੈਣ।
ਪਰਿਵਾਰ ਤਾਂ ਦੇਖੋ ਹੁਣ ਇੱਕ ਭੈਣ ਦਾ ਇੱਕੋ ਹੀ ਭਰਾ ਸੀ, ਕੋਈ ਬੇਟਾ ਸੀਗਾ, ਤੇ ਇਹ ਤੋਂ ਵੱਡਾ ਬੰਦੇ ਦੇ ਉੱਪਰ ਕਿਹੜਾ ਦੁੱਖ ਹੋ ਸਕਦਾ ਤੋਂ ਘੱਟ ਹੋ ਸਕਦਾ। ਇਹ ਐਡਾ ਪਹਾੜ ਵਰਗਾ ਦੁੱਖ ਜਿਹੜਾ ਸਾਡੇ ਪਰਿਵਾਰ ਦੇ ਉੱਪਰ, ਉਹਦੇ ਕਾਰਤਿਕ ਦੇ ਪਿਤਾ ਦੇ ਉੱਪਰ, ਉਹਦੀ ਮਾਂ ਦੇ ਉੱਪਰ, ਭੈਣ ਦੇ ਉੱਪਰ ਵੀ ਡਿੱਗਿਆ। ਤੇ ਤੁਸੀਂ ਆਪ ਮਹਿਸੂਸ ਕਰ ਸਕਦੇ ਕਿ ਆਪਾਂ ਸਾਰੇ ਹੀ ਜਿਹੜਾ ਸਾਡਾ ਇੰਡੀਅਨ ਕਲਚਰ ਆ, ਸਾਡੀ ਸਾਰਿਆਂ ਦੀ ਸੋਚ ਹੁੰਦੀ ਵੀ ਸਾਡਾ ਪੁੱਤ ਆ ਜਿਹੜਾ ਸਾਨੂੰ ਮੋਢਿਆਂ 'ਤੇ ਚੱਕ ਕੇ ਲਿਜਾਵੇ। ਇਹ ਅੱਜ ਉਲਟ ਹੋਇਆ ਵੀ ਅੱਜ ਪਿਤਾ ਆਪਣੇ ਪੁੱਤ ਨੂੰ ਕੰਧਾ ਦੇ ਰਿਹਾ, ਉਹਨੂੰ ਅਗਨੀ ਦੇ ਰਿਹਾ। ਇਹ ਤੋਂ ਵੱਡੇ ਹਾਲਾਤ ਸਾਡੇ ਲਈ ਕੀ ਹੋ ਸਕਦੇ?
ਸੋ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕਿਵੇਂ ਕੀਤੀ ਜਾ ਰਹੀ ਹੈ? ਕੀ ਲੱਗਦਾ ਕਿ ਹੁਣ ਪੁਲਿਸ, ਲੁਧਿਆਣਾ ਪੁਲਿਸ ਜਿਹੜੀ ਹੈ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੇਗੀ? ਕਿਉਂਕਿ ਸੀਪੀ ਸਵਪਨ ਸ਼ਰਮਾ ਨੇ ਬੜੀ ਵੱਡੀ ਗੱਲ ਕਹੀ ਹੈ ਕਿ ਦੋਸ਼ੀਆਂ ਨੂੰ ਵੈਰੀਫਾਈ ਕਰ ਲਿੱਤਾ ਗਿਆ।
ਸੀਪੀ ਸਪਨ ਸ਼ਰਮਾ ਜੀ ਸਾਡੇ ਕੋਲ ਇੱਥੇ ਪਰਿਵਾਰ ਦੇ ਨਾਲ ਹਮਦਰਦੀ ਜਤਾਉਣ ਵੀ ਆਏ। ਉਹਨਾਂ ਨੇ ਸਾਨੂੰ ਸਾਰਾ ਬੁਲਾ ਕੇ ਭਰੋਸਾ ਵੀ ਦਿਖਾਇਆ, ਯਕੀਨ ਵੀ ਦਵਾਇਆ, ਤੇ ਸਾਨੂੰ ਉਮੀਦ ਹੈ ਵੀ ਸਾਨੂੰ ਸੀਪੀ ਸਾਹਿਬ ਜਿਹੜੇ ਸਪਨ ਸ਼ਰਮਾ ਜੀ ਆ ਲੁਧਿਆਣੇ ਦੇ ਕਮਿਸ਼ਨਰ, ਉਹ ਸਾਨੂੰ ਇਨਸਾਫ ਜ਼ਰੂਰ ਦੇਣਗੇ।
ਸੋ ਖਿਡਾਰੀ ਵੀ ਸੀ, ਮੈਂ ਸੁਣਿਆ ਕਿ ਬੜਾ ਚੰਗਾ ਖਿਡਾਰੀ ਸੀ ਉਹ।
ਨੈਸ਼ਨਲ ਖੇਡ ਕੇ ਆਇਆ ਸੀਗਾ ਜੀ, ਨੈਸ਼ਨਲ ਖੇਡਿਆ ਹੋਇਆ ਸੀਗਾ। ਤੁਸੀਂ ਆਹ ਦੇਖਿਆ ਜੀ, ਇਹਦਾ ਜਿਹੜਾ ਵੀਡੀਓ ਚੱਲ ਰਹੀ ਹੈ, ਉਹਦੇ ਤੁਸੀਂ ਦੇਖਿਆ ਵੀ ਕਿੰਨੀ ਵਧੀਆ ਦੀ ਗੇਮ ਚੱਲ ਰਹੀ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਕਾਰਤਿਕ ਬੱਗਣ ਦੇ ਦੋਸਤ ਵੀ ਸਾਡੇ ਨਾਲ ਮੌਜੂਦ ਨੇ, ਅੱਖਾਂ ਦੇ ਵਿੱਚ ਹੰਝੂ ਨੇ ਕਿਉਂਕਿ ਜਿਗਰੀ ਦੋਸਤ ਜਿਹੜਾ ਹੈ ਚਲਾ ਗਿਆ, ਜਿਸ ਉਮਰ ਦੇ ਵਿੱਚ ਇਕੱਠਿਆਂ ਵਿਆਹ ਕਰਨੇ, ਇੱਕ ਦੂਜੇ ਨਾਲ ਖੇਡਣਾ, ਤੇ ਅੱਜ ਉਹ ਦੋਸਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਿਸ਼ੀਨਾਥ ਰਤਨਾਕਰ ਜੀ ਮਹਾਰਾਜ ਕੀ ਜੈ। ਆਦਿ ਧਰਮ ਕੇ ਸਭੀ ਮਹਾਪੁਰਸ਼ੋਂ ਕੀ ਜੈ।
ਕਿੰਨੇ ਸਮੇਂ ਤੋਂ ਤੁਹਾਡੀ ਦੋਸਤੀ ਸੀਗੀ ਕਾਰਤਿਕ ਬੱਗਣ ਦੇ ਨਾਲ?
ਭਰਾ ਸੀਗਾ ਛੋਟਾ, ਦੋਸਤ ਨਹੀਂ ਸੀ।
ਹੈਲੋ ਹਰੀ
ਭਰਾ ਸੀ ਤੁਹਾਡਾ?
ਚਾਚਾ ਜੀ ਦਾ ਮੁੰਡਾ ਹੀ, ਛੋਟਾ ਹੁੰਦਾ ਇਕੱਠੇ ਇਕੱਠੇ ਖੇਡਦੇ ਰਹੇ ਆ।
ਹੈਲੋ ਹੈਲੋ ਹਰੀ
ਤੁਹਾਡੇ ਤੋਂ ਛੋਟਾ ਸੀ?
ਹਾਂਜੀ, ਛੋਟਾ ਸੀਗਾ ਜੀ, ਬਹੁਤ ਛੋਟਾ ਸੀ, ਸਾਡੇ ਤੋਂ 3-4 ਸਾਲ ਛੋਟਾ ਸੀਗਾ।
ਤੁਹਾਡੇ ਤੋਂ ਛੋਟਾ ਸੀ?
ਬਹੁਤ ਹੀ ਜ਼ਿਆਦਾ, ਮਤਲਬ ਕਦੀ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕੀਤਾ ਉਹਨੇ ਵੀ, ਕਿਸੇ ਨੂੰ ਗਾਲ ਮੰਦਾ ਤਾਂ ਬਹੁਤ ਦੂਰ ਦੀ ਗੱਲ ਹੈ ਭਾਜੀ, ਵੀ ਇੱਦਾਂ ਦਾ ਕੁਛ ਕੀਤਾ ਹੋਵੇ। ਤੁਸੀਂ ਇਹ ਦੇਖ ਲਓ, ਉਹਨੇ ਮੁਹੱਲੇ ਦੇ ਵਿੱਚ ਹੀ ਘੱਟੋ ਘੱਟ ਨਹੀਂ ਤੇ 8-9 ਬੰਦਿਆਂ ਦੀ ਮੈਡੀਕਲ ਦਾ ਖਰਚਾ ਆਪ ਚੱਕਿਆ ਹੋਇਆ ਸੀ, ਬਜ਼ੁਰਗ ਬੰਦਿਆਂ ਦਾ। ਕੁਛ ਲੋਕ ਹੁੰਦੇ ਜਿਹੜੇ ਘਰੋਂ ਬੇਘਰ ਆ, ਉਹਨਾਂ ਦਾ 10 ਜਣਿਆਂ ਦੀ ਰੋਟੀ ਦਾ ਖਰਚਾ ਉਹਦੇ ਸਿਰ ਚੱਲਦਾ ਸੀਗਾ ਜੀ। ਦੋ ਢਾਬਿਆਂ 'ਤੇ ਰੋਟੀ ਲਾਈ ਹੋਈ ਸੀਗੀ ਅਤੇ ਦੋ ਤਿੰਨ ਡਾਕਟਰਾਂ ਕੋਲ ਦਵਾਈ ਪੱਕੀ ਲਾਈ ਹੋਈ ਸੀ ਉਹਨੇ ਹਰੇਕ ਦੀ, ਵੀ ਇਹਨਾਂ ਕੋਲ ਕੁਛ ਨਹੀਂ ਲੈਣਾ ਦੇਣਾ, ਸਾਰਾ ਖਰਚਾ ਆਪ ਚੱਕਦਾ ਸੀਗਾ ਜੀ।
ਨਿੱਕੀ ਜਿਹੀ ਉਮਰ ਦੇ ਵਿੱਚ ਇੰਨੇ ਚੰਗੇ ਕੰਮ, ਇੰਨੀ ਚੰਗੀ ਸੋਚ, ਜਿਹੜੀ ਵੱਡਿਆਂ ਵੱਡਿਆਂ ਦੇ ਵਿੱਚ ਨਹੀਂ ਇੰਨੀ ਸੋਚ ਹੁੰਦੀ, ਜਿਹੜੀ ਉਸ ਦੇ ਵਿੱਚ ਭਰੀ ਹੋਈ ਸੀ ਕਿ ਗਰੀਬਾਂ ਦੀ ਜਿਹੜੀ ਮਦਦ ਕਰਨੀ, ਸਹਾਇਤਾ ਕਰਨੀ।
ਬਹੁਤ ਜ਼ਿਆਦਾ ਲੋਕਡਾਊਨ ਹੋਇਆ ਸੀ ਜਦੋਂ, ਉਦੋਂ ਵੀ ਉਹਨੇ ਮਤਲਬ ਆਪਣੇ ਤੁਹਾਨੂੰ ਲੋਕਡਾਊਨ ਸਾਨੂੰ ਪਤਾ ਸਾਰੇ ਘਰਾਂ 'ਚ ਬੈਠੇ ਹੁੰਦੇ ਸੀ, ਉਸ ਟਾਈਮ ਵੀ ਉਹ ਘਰੋਂ ਬਾਹਰ ਨਿਕਲੇ, ਕਿਸੇ ਜਿਹੜੇ ਰੋਡਾਂ ਦੇ ਵਿਚਾਰੇ ਰਹਿ ਰਹੇ ਸੀ, ਕਿਸੇ ਨੂੰ ਕੰਬਲ ਦੇ, ਰੋਟੀ ਦਾ ਪਾਣੀ ਸਾਰਾ ਕੁਛ ਆਪ ਕਰਕੇ ਆਉਂਦਾ ਸੀ, ਗੱਡੀ ਲੈ ਜਾ ਕੇ ਸਾਰਾ ਕੁਛ ਰੋਟੀ ਪੈਕ ਕਰਾ ਕੇ ਰੋਟੀ ਦੇ ਕੇ ਆਉਣੀ, ਅਸੀਂ ਨਾਲ ਜਾਣਾ। ਕਦੀ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਕੰਮ ਹੋ ਸਕਦਾ ਸੀ ਉਹਦੇ ਨਾਲ।
ਸੋ ਕਦੀ ਗੱਲਬਾਤ ਹੋਈ? ਕਿਉਂਕਿ ਚਾਚੇ ਤਾਇਆਂ ਦੇ ਮੁੰਡਿਆਂ ਨਾਲ ਤਾਂ ਅਕਸਰ ਗੱਲਬਾਤ ਹੁੰਦੀ ਹੈ ਕਿ ਹਾਂ ਮੈਨੂੰ ਕਿਸੇ ਨੇ ਇੱਦਾਂ ਥ੍ਰੈਟ ਕੀਤੀ ਜਾਂ ਮੈਨੂੰ ਮਾਰਨ ਦੀ ਧਮਕੀ ਦਿੱਤੀ, ਕੋਈ ਗੱਲਬਾਤ ਹੋਈ ਸੀ ਕਿ ਕਿਸੇ ਵੱਲੋਂ ਧਮਕੀ ਦਿੱਤੀ ਗਈ?
ਕੁਛ ਵੀ ਨਹੀਂ ਕੁਛ ਵੀ ਨਹੀਂ। ਅਸੀਂ ਪੁੱਛਣਾ ਵੀ ਜੇ ਵੀ ਐਡੇ ਤੇਰੇ ਫੋਲੋਅਰ ਆ, ਜੇ ਤੈਨੂੰ ਕੋਈ ਇੱਦਾਂ ਦੀ ਗੱਲ ਆ ਸਾਨੂੰ ਦੱਸ ਦੇ। ਬੰਦਾ ਵੀ ਹੁੰਦਾ ਹੀ ਆ ਵੀ ਚਲੋ ਐਡਾ ਫੇਮਸ ਸੀਗਾ ਇੰਸਟਾ, ਤੁਹਾਨੂੰ ਪਤਾ ਸਾਰਿਆਂ ਨੂੰ, ਵੀ ਜੇ ਤੈਨੂੰ ਕੋਈ ਥ੍ਰੈਟ ਵਗੈਰਾ ਆਉਂਦੀਆਂ, ਕੋਲ ਆਉਂਦੀਆਂ, ਕਦੀ ਵੀ ਨਹੀਂ ਕਹਿੰਦਾ ਨਹੀਂ ਭਾਜੀ ਮੇਰਾ ਬੜਾ ਕਿਸੇ ਨਾਲ ਵੈਰ ਆ ਕੋਈ, ਵੀ ਮੇਰਾ ਕੋਈ ਰੌਲਾ ਹੈ ਨਹੀਂ। ਕਦੀ ਅੱਜ ਤੱਕ ਨਹੀਂ ਕਦੀ ਇੱਦਾਂ ਦੀ ਗੱਲ ਸੁਣਨ ਨੂੰ ਮਿਲੀ, ਕਦੀ ਕੁਛ ਵੀ।
ਤੇ ਜਦੋਂ ਉਸ ਦਾ ਕਤਲ ਹੋਇਆ ਤਾਂ ਉਸ ਤੋਂ ਪਹਿਲਾਂ ਉਹ ਕਿੱਥੇ ਜਾ ਰਿਹਾ ਸੀ? ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਸੀ ਉਸਦੀ?
ਕਤਲ ਤੋਂ ਪਹਿਲਾਂ ਅਸੀਂ ਮੇਰੇ ਹਿਸਾਬ ਨਾਲ ਅੱਧਾ ਪੌਣਾ ਘੰਟਾ ਪਹਿਲਾਂ ਇਕੱਠੇ ਬੈਠੇ ਸੀ ਸਾਰੇ ਅਸੀਂ। ਹੋਸਪਿਟਲ ਆ ਕੋਈ ਭਰਾ ਐਡਮਿਟ ਸੀਗਾ ਸਾਡਾ, ਉੱਥੇ ਬੈਠੇ ਸੀ ਅਸੀਂ ਸਾਰੇ ਇਕੱਠੇ ਬੈਠੇ ਸੀਗੇ। ਉੱਥੋਂ ਘਰੇ ਚਲੇ ਗਏ ਸਾਰੇ, ਮੈਂ ਵੀ ਘਰੇ ਚਲਾ ਗਿਆ, ਇਹ ਵੀ ਘਰੇ ਚਲਾ ਗਿਆ। ਮੁੰਡੇ ਆਏ ਕੋਈ ਰਾਹ 'ਚ ਦੱਸਣ, ਕਹਿੰਦੇ ਭਾਜੀ ਇੱਦਾਂ ਦਾ ਕਰਕੇ ਉੱਥੇ ਗੱਲ ਹੋਈ, ਕਾਰਤਿਕ ਦੇ ਗੋਲੀਆਂ ਮਾਰਤੀਆਂ ਕਿਸੇ ਨੇ। ਅੱਜ ਤੱਕ ਪਤਾ ਹੀ ਨਹੀਂ ਲੱਗਿਆ ਯਕਦਮ ਕੀ ਹੋ ਗਿਆ ਕੀ ਨਹੀਂ ਹੋਇਆ।
ਤੇ ਜਦੋਂ ਪਹੁੰਚੇ ਫਿਰ ਉੱਥੇ ਸਾਹ ਚੱਲਦੇ ਸੀ ਕਾਰਤਿਕ ਦੇ?
ਥੋੜ੍ਹੇ ਬਹੁਤ ਹੀ।
ਕਿੰਨੀਆਂ ਗੋਲੀਆਂ ਵੱਜੀਆਂ ਸੀ?
ਗੋਲੀਆਂ ਤਾਂ ਆਇਡੈਂਟੀਫਾਈ ਜਿਹੜੀ ਇਹਨਾਂ ਨੇ ਪੋਸਟਮਾਰਟਮ 'ਚ ਕੀਤੀਆਂ, 3-4 ਕਹਿੰਦੇ ਪਏ ਆ। ਉੱਦਾਂ ਤਾਂ ਪਤਾ ਹੀ ਨਹੀਂ ਸੀ ਵੀ ਕੁਛ ਇੱਦਾਂ ਦਾ ਹੋਇਆ ਨਹੀਂ ਹੋਇਆ।
ਸੋ ਕਹਿੰਦੇ ਵੀ ਐਡ ਊਡ ਵੀ ਉਹਨੂੰ ਮਿਲਦੀ ਸੀ ਕਾਫੀ, ਜਿਹੜਾ ਫੇਮਸ ਵੀ ਸੀਗਾ ਉਸ ਨੂੰ।
ਬਿਲਕੁਲ ਬਿਲਕੁਲ ਜੀ। ਹੁਣ ਤਾਂ ਚਲੋ 2-3 ਵੱਡੀਆਂ ਕੰਪਨੀਆਂ ਸੀਗੀਆਂ, ਉਹਨਾਂ ਨਾਲ ਸੀਗਾ ਵਧੀਆ ਤਰੀਕੇ ਨਾਲ ਰੀਲਾਂ ਰੂਲਾਂ ਪਾਉਣ ਦਾ ਸਾਰਾ ਵਧੀਆ ਕੰਮ ਚੱਲ ਰਿਹਾ ਸੀ ਉਹਦਾ। ਬਾਕੀ ਪਤਾ ਨਹੀਂ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਜਿੰਨੀ ਲਿਖੀ ਸੀ ਉਹਦੀ, ਉਸ ਹਿਸਾਬ ਨਾਲ ਚਲਾ ਗਿਆ ਆਪਣੀ।
ਅੱਜ ਪਰਿਵਾਰਕ ਮੈਂਬਰਾਂ ਦੇ ਵਿੱਚ ਸਿਰਫ ਹੰਝੂਆਂ ਤੋਂ ਇਲਾਵਾ ਕੁਝ ਨਹੀਂ ਬਚਿਆ।
ਕੁਛ ਨਹੀਂ, ਕੁਛ ਵੀ ਨਹੀਂ ਹੈਗਾ ਜੀ, ਖਤਮ ਹੋ ਗਿਆ ਸਾਰਾ ਕੁਝ। ਸਾਡੀ ਨਾਲ ਦੀ ਬਾਂਹ ਟੁੱਟ ਗਈ। ਚਲੋ ਘਰ ਦਾ ਤਾਂ ਫੇਰ ਇੱਕ ਮੁੰਡਾ ਹੀ ਸਾਡੇ ਨਾਲ 24 ਘੰਟੇ ਰਹਿਣਾ ਸਾਰਾ ਕੁਝ, ਸਾਡੀ ਬਾਂਹ ਟੁੱਟ ਗਈ ਨਾਲ ਦੀ। ਗੱਲਾਂ ਯਾਦ ਆਉਂਦੀਆਂ, ਰੀਲਾਂ ਦੇਖ ਕੇ ਦੁਬਾਰਾ ਰੋਨੇ ਵੀ, ਹੁਣ ਕੀ ਕਰ ਸਕਦੇ ਅਸੀਂ ਇੱਥੇ।
ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕੀ ਲੱਗਦਾ ਕਿੰਨੇ ਸਮੇਂ ਦੇ ਵਿੱਚ ਇਨਸਾਫ ਜਿਹੜਾ ਪਰਿਵਾਰ ਨੂੰ ਮਿਲੇਗਾ?
ਸੀਪੀ ਸਾਹਿਬ ਆਪ ਆਏ ਸੀਗੇ, ਸੁਪਨ ਸ਼ਰਮਾ ਜੀ ਸਾਡੇ ਕੋਲ ਉਸ ਦਿਨ ਘਰੇ, ਤੇ ਕਹਿ ਕੇ ਗਏ ਆ ਵੀ ਤੁਹਾਨੂੰ ਬਹੁਤ ਜਲਦ ਤੋਂ ਜਲਦ ਤੁਹਾਨੂੰ ਇਨਸਾਫ ਦਿੱਤਾ ਜਾਊਗਾ। ਬਾਕੀ ਇਸ ਤਾਂ ਉਹਨਾਂ ਦੇ ਭਰੋਸੇ ਬੈਠੇ ਆ, ਜੋ ਜਿੱਦਾਂ ਕਰੂਗੇ ਸਾਨੂੰ ਵਧੀਆ ਰਿਜ਼ਲਟ ਦਊਗੇ ਸਾਨੂੰ ਕੋਈ ਨਾ ਕੋਈ ਇਨਸਾਫ ਦਾ।
ਕੋਈ ਯਾਦ ਐਸੀ ਕੋਈ ਚੰਗੀ ਗੱਲ ਜਿਹੜੀ ਭੁਲਾਈ ਨਾ ਜਾ ਸਕੇ ਉਸਦੀ?
ਕੁਛ ਵੀ ਨਹੀਂ, ਕੀ ਭੁਲਾ ਸਕਦੇ ਆ ਜੀ, ਸਾਰੀਆਂ ਗੱਲਾਂ ਇੱਕ ਉੱਦਾਂ ਦੀਆਂ ਹੀ ਹੈ, ਕੁਛ ਵੀ ਨਹੀਂ ਭੁਲਾ ਸਕਦੇ।
ਕੋਈ ਸੁਪਨੇ ਵੀ ਹੋਣਗੇ ਉਸਦੇ ਕਿ ਮੈਂ ਆਹ ਕਰਨਾ ਚਾਹੁੰਦਾ, ਕੀ ਸੁਪਨੇ ਕੀ ਸੀ ਉਸਦੇ?
ਬਹੁਤ ਇੱਕ ਤਾਂ ਗੇਮ ਵੱਲੋਂ ਹੀ ਸੀਗਾ ਵੀ ਨੈਸ਼ਨਲ ਦਾ ਚਲੋ ਖੇਡਿਆ ਹੋਇਆ ਸੀਗਾ, ਅੱਗੇ ਵਧੀਆ ਗੇਮ ਤੇ ਲੈਵਲ 'ਤੇ ਜਾਣਾ ਚਾਹੁੰਦਾ ਸੀ, ਫਿਰ ਬਾਹਰ ਜਾਣਾ ਚਾਹੁੰਦਾ ਸੀ। ਸਿਸਟਰ ਬਾਹਰ ਸੀ ਛੋਟੀ, ਸਾਡੇ ਤੋਂ ਛੋਟੀ, ਉਦੋਂ ਕਾਰਤਿਕ ਤੋਂ ਵੱਡੇ ਸੀਗੇ, ਉਹਨਾਂ ਨਾਲ ਬਾਹਰ ਜਾਣਾ ਚਾਹੁੰਦਾ ਸੀ ਵੀ ਬਾਹਰ ਜਾਣਾ ਭਾਜੀ ਮੈਂ ਵੀ, ਇਹੀ ਸੁਪਨੇ ਡ੍ਰੀਮ ਵਗੈਰਾ ਸਾਰੇ ਨਾਲ ਹੀ ਲੈ ਗਿਆ ਵਿਚਾਰਾ ਆਪਣੇ।
ਸਿਸਟਰ ਨੂੰ ਵੀ ਬਾਹਰ ਭੇਜਿਆ ਸੀਗਾ, ਕਿੰਨੇ ਸਮੇਂ ਪਹਿਲਾਂ ਸਿਸਟਰ ਬਾਹਰ ਗਈ ਸੀ?
ਸਿਸਟਰ ਨੂੰ ਹੋ ਗਏ ਸੀ 1.5-2 ਸਾਲ ਹੋ ਗਏ, 1.5-2 ਸਾਲ ਹੋ ਗਏ ਸੀ ਪਹਿਲਾਂ ਬਾਹਰ ਸੀਗੇ, 2 ਸਾਲ ਤੋਂ ਬਾਹਰ ਰਹਿ ਰਹੇ ਸੀ ਵੀ ਵਿਚਾਰੇ। ਪਤਾ ਹੀ ਨਹੀਂ ਸੀ ਵੀ ਇੱਦਾਂ ਤੋਂ ਕੀ ਗੱਲ ਹੋਣਾ, ਵੀ ਇੱਦਾਂ ਉਹਨੂੰ ਇਹ ਟਾਈਮ 'ਤੇ ਵਾਪਸ ਆਉਣਾ ਪਊਗਾ, ਕੁੜੀ ਨੂੰ ਵਿਚਾਰੀ ਨੂੰ ਜਾਣਾ ਵੀ ਪਿਆ ਤੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਅਰਜੁਨ।
ਕੀ ਰਿਸ਼ਤਾ ਕੀ ਸੀ ਤੁਹਾਡਾ ਕਾਰਤਿਕ ਦੇ ਨਾਲ?
ਭਰਾ ਹੀ ਲੱਗਦਾ ਸੀ, ਚਾਚੇ ਦਾ ਮੁੰਡਾ ਲੱਗਦਾ ਸੀ।
ਭਰਾ ਹੀ ਚਾਚੇ ਦਾ ਬੇਟਾ।
ਹਾਂਜੀ, ਬਚਪਨ 'ਚ ਇਕੱਠੇ ਖੇਡੇ ਆ, ਨਾਲ ਘੁੰਮੇ ਫਿਰੇ ਆ। ਗਲਤ ਹੋਈ ਬਹੁਤ ਚੀਜ਼ ਨਾਲ, ਇੱਦਾਂ ਦਾ ਸੀਗਾ ਨਹੀਂ ਉਹ ਜਿੱਦਾਂ ਦਾ ਉਹਨੂੰ ਬਣਾ ਦਿੱਤਾ ਲੋਕਾਂ ਨੇ। ਬਹੁਤ ਗਲਤ ਚੀਜ਼ ਹੋਈ ਆ।
ਕਿਵੇਂ ਦਾ ਸੁਭਾਅ ਕਿਵੇਂ ਦਾ ਸੀ, ਕਿਵੇਂ ਦਾ ਨੇਚਰ ਸੀ ਉਸਦਾ?
ਸੁਭਾਅ ਤਾਂ ਉਹਦਾ ਬਹੁਤ ਵਧੀਆ ਸੀ, ਸਾਰਿਆਂ ਨਾਲ ਮਿਲ ਵਰਤਦਾ ਸੀ, ਚੰਗੇ ਤਰੀਕੇ ਨਾਲ ਬੋਲਦਾ ਸੀ, ਵੱਡੇ ਛੋਟੇ ਨੂੰ ਇੱਜ਼ਤ ਦਿੰਦਾ ਸੀ, ਨਾ ਕਿਸੇ ਨੂੰ ਮਾੜਾ ਚੰਗਾ ਕਦੀ ਬੋਲਿਆ, ਨਾ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਨਹੀਂ। ਇਹ ਜੈਲਸੀ ਨਾਲ ਹੋਇਆ ਜੀ, ਲੋਕ ਸੜਨ ਲੱਗ ਗਏ, ਫੇਮ ਮਿਲ ਗਈ ਉਹਨੂੰ, ਬਸ ਇਹੀ ਚੀਜ਼ਾਂ ਹੋਈ।
ਜਦੋਂ ਅੰਤਿਮ ਸੰਸਕਾਰ ਹੋਇਆ ਤਾਂ ਪੂਰਾ ਸ਼ਮਸ਼ਾਨ ਘਾਟ ਭਰ ਚੁੱਕਿਆ ਸੀ, ਸੜਕਾਂ ਤੱਕ ਬਲੋਕ ਹੋ ਗਈਆਂ ਸੀ। ਇੰਨਾ ਕੁ ਨੌਜਵਾਨ ਜਿਹੜੇ ਨੇ ਕਾਰਤਿਕ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਵੀ ਇਹੀ ਖੱਟ ਕੇ ਗਿਆ ਸੀ, ਕਿਉਂਕਿ 3 ਲੱਖ ਫੋਲੋਅਰ ਸੀ, ਕਾਫੀ ਪਸੰਦ ਕਰਦੇ ਸੀ ਉਸ ਨੂੰ ਲੋਕ।
ਹਾਂਜੀ, ਬਹੁਤ ਜ਼ਿਆਦਾ ਪਸੰਦ ਕਰਦੇ ਸੀ। ਯੂਥ ਆਈਕਨ ਹੀ ਸੀਗਾ ਇੱਕ ਹਿਸਾਬ ਦਾ ਲੋਕਾਂ ਲਈ। ਕਦੀ ਗਲਤ ਨਹੀਂ ਚੀਜ਼, ਜੇ ਗੈਂਗਸਟਰ ਹੁੰਦਾ ਕਿਸੇ ਨੇ ਇੰਨੇ ਆਉਣਾ ਨਹੀਂ ਸੀ, ਇਕੱਠ ਨਹੀਂ ਹੋਣਾ ਸੀ, ਨਾ ਇੰਨੇ ਲਾਈਕ ਆਉਣੇ ਸੀ, ਨਾ ਉਹਦੇ ਇੰਨੇ ਫੋਲੋਅਰ ਵਧਣੇ ਜਿਸ ਹਿਸਾਬ ਨਾਲ ਲੋਕੀ ਉਹਨੂੰ ਦੱਸਦੇ। ਬਹੁਤ ਬਹੁਤ ਗਲਤ ਹੋਈ ਆ ਚੀਜ਼ ਇਹ, ਜੈਲਸੀ ਨਾਲ ਹੋਇਆ ਜੀ। ਫੇਮ ਸੀਗਾ ਉਹਦੇ ਕੋਲ, ਸੜਨ ਲੱਗ ਗਏ ਸੀ ਸਾਰੇ।
ਸੋ ਲੋਕ ਸੜਨ ਲੱਗ ਗਏ ਜਦੋਂ ਫੇਮਸ ਹੋਣਾ ਸ਼ੁਰੂ ਹੋਇਆ ਤੇ ਇੱਕ ਜੈਲਸੀ ਹੋ ਗਈ ਕਿ ਇਹ ਕਿਉਂ ਫੇਮਸ ਹੋ ਰਿਹਾ ਇੰਨਾ ਜ਼ਿਆਦਾ।
ਆਹੀ ਚੀਜ਼ ਸੀਗੀ, ਲੋਕ ਸੜਨ ਲੱਗ ਗਏ, ਇੰਨਾ ਅੱਗੇ ਤਰੱਕੀਆਂ ਕਰ ਰਿਹਾ ਮੁੰਡਾ, ਇਹੀ ਚੀਜ਼ ਸੀਗੀ।
ਸੋ ਅੱਜ ਉਸ ਦੀ ਆਤਮਿਕ ਸ਼ਾਂਤੀ ਲਈ ਪਾਠ ਦਾ ਭੋਗ ਰੱਖਿਆ ਗਿਆ। ਸਵੇਰ ਤੋਂ ਹੀ ਕਾਫੀ ਜ਼ਿਆਦਾ ਮੀਂਹ ਵੀ ਪੈ ਰਿਹਾ, ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਪਾਣੀ ਨਾਲ ਭਰ ਗਈਆਂ, ਪਰ ਫਿਰ ਵੀ ਜਿਹੜੇ ਉਹਨਾਂ ਦੇ ਦੋਸਤ ਨੇ ਉਸ ਨੂੰ ਚਾਹੁਣ ਵਾਲੇ ਇੰਨੇ ਮੀਂਹ ਦੇ ਵਿੱਚ ਵੀ ਇੱਥੇ ਪਹੁੰਚ ਰਹੇ ਨੇ।
ਪਿਆਰ ਹੀ ਖੱਟਿਆ ਜੀ ਉਹਨੇ। ਤੁਸੀਂ ਸ਼ਮਸ਼ਾਨ ਘਾਟ ਵੀ ਦੇਖ ਸਕਦੇ ਸੀ ਉਸ ਦਿਨ ਵੀ ਕਿੱਦਾਂ ਉੱਥੇ ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ ਸੀਗੀ। ਇੱਥੋਂ ਤੱਕ ਤੁਸੀਂ ਇਹ ਦੇਖੋ ਵੀ ਅਸੀਂ ਉਹਨੂੰ ਆਪਣੇ ਮੋਢਿਆਂ 'ਤੇ ਲੈ ਕੇ ਆਉਣਾ ਤੇ ਲੋਕੀ ਸਾਨੂੰ ਧੱਕੇ ਮਾਰ ਰਹੇ ਵੀ ਅਸੀਂ ਦੋ ਵਾਰੀ ਅਸੀਂ ਡਿੱਗੇ ਆਪ ਉੱਥੋਂ, ਵੀ ਐਡਾ ਉੱਥੇ ਇੱਕ ਹਿਸਾਬ ਦਾ ਹਜੂਮ ਹੀ ਆਇਆ ਹੋਇਆ ਸੀ। ਤੁਸੀਂ ਦੇਖ ਸਕਦੇ ਜਿੰਨਾ ਵੀ ਲੋਕੀ ਸ਼ਮਸ਼ਾਨ ਘਾਟ ਦੀ ਛੱਤ ਦੇ ਉੱਪਰ, ਸੀਵਿਆਂ ਦੇ ਉੱਪਰ, ਜਿਹੜੇ ਆਲੇ ਦੁਆਲੇ ਸਾਰੇ ਉੱਪਰ ਚੜ੍ਹ ਚੜ੍ਹ ਕੇ ਉੱਥੇ ਵੀ ਪਿਆਰ ਹੀ ਖੱਟਿਆ ਸੀ ਜ਼ਿੰਦਗੀ 'ਚ ਉਹਨੇ, ਹੋਰ ਕੁਛ ਨਹੀਂ ਸੀਗਾ ਜੀ। ਜਿੰਨੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਪਿਆਰ ਖੱਟ ਕੇ ਗਿਆ ਜੀ, ਕਹਿ ਨਹੀਂ ਸਕਦੇ ਕੁਛ ਉਹ ਬੰਦੇ ਯਾਰ ਜੀ।
ਸੋ ਬਿਲਕੁਲ ਪਰਿਵਾਰਕ ਮੈਂਬਰ ਜਿਹੜੇ ਨੇ ਰੋ ਰੋ ਕੇ ਬੁਰਾ ਹਾਲ ਹੈ। ਹੁਣ ਇੱਕੋ ਹੀ ਮੰਗ ਹੈ ਕਿ ਇਨਸਾਫ ਮਿਲ ਜਾਵੇ, ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ ਤੇ ਉਹਨਾਂ ਨੂੰ ਬਣਦੀ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਕਾਰਤਿਕ ਬੱਗਣ ਜੋ ਕਿ ਕਾਫੀ ਜ਼ਿਆਦਾ ਫੇਮਸ ਸੀ, ਇੰਸਟਾਗ੍ਰਾਮ ਦੇ ਉੱਤੇ 3 ਲੱਖ ਤੋਂ ਵੱਧ ਉਸਦੇ ਫੋਲੋਅਰ ਸੀ, ਗਰੀਬਾਂ ਦੀ ਮਦਦ ਕਰਦਾ ਹੁੰਦਾ ਸੀ, ਜੋ ਜਿਵੇਂ ਕਿ ਪਰਿਵਾਰਕ ਮੈਂਬਰਾਂ ਨੇ ਦੱਸਿਆ, ਤੇ ਕਹਿੰਦੇ ਨੇ ਕਿ ਉਸ ਦੀ ਜਿਹੜੀ ਹੈ ਮਸ਼ਹੂਰ ਪਪੂਲੈਰਿਟੀ ਜਿਹੜੀ ਹੈ ਉਸ ਨੂੰ ਅੱਜ ਮੌਤ ਦੇ ਘਾਟ ਉਤਾਰ ਗਈ। ਲੋਕ ਉਸ ਤੋਂ ਜੈਲਸੀ ਫੀਲ ਕਰਦੇ ਸੀ, ਸੜਨ ਲੱਗ ਗਏ ਸੀ, ਜਿਸ ਕਰਕੇ ਜਿਹੜਾ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜਾ ਹੈ ਦੋਸ਼ੀਆਂ ਨੂੰ ਵੈਰੀਫਾਈ ਕਰ ਲਿੱਤਾ ਗਿਆ ਤੇ ਪਰਿਵਾਰਕ ਮੈਂਬਰਾਂ ਨੂੰ ਹੁਣ ਇਹੀ ਆਸ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.